ਕਿ ਜੇਕਰ ਕਣਕ ਦੀ ਬਿਜਾਈ ਦੇ ਨਾਲ ਦੀ ਨਾਲ ਸਪਰੇਅ ਕਰ ਦਿੱਤੀ ਜਾਂਦੀ, ਜਿਵੇਂ ਕੰਪਨੀਆਂ ਕਹਿੰਦੀਆਂ ਨੇ ਕਿ ਬਹੱਤਰ ਘੰਟੇ ਦੇ ਵਿੱਚ, ਮੈਂ ਤਾਂ ਕਹਿੰਦਾ ਮੈਂ ਕਿ ਉਹਨੂੰ ਚੌਵੀ ਘੰਟੇ ਬਾਅਦ ਹੀ ਜਿੱਥੇ ਸੰਭਵ ਹੋ ਸਕਦਾ ਉਹਦੀ ਸਪਰੇਅ ਕਰ ਦਿੱਤੀ ਹੈ ਦੋ ਸੌ ਲੀਟਰ ਪਾਣੀ ਨਾਲ, ਤਾਂ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਪਾਣੀ ਜਿਹੜਾ ਤੀਹਵੇਂ ਦਿਨ ਤੇ, ਇੱਕ ਮਹੀਨੇ ਤੇ ਪਾਣੀ ਲਾਉਣਾ ਚਾਹੀਦਾ ਸੀ। ਇੱਕ ਮਹੀਨੇ ਕਣਕ ਨੂੰ ਪਹਿਲਾ ਪਾਣੀ ਲਾਉਣ ਦੇ ਬਾਰੇ 'ਚ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ।
ਦੋ ਮਹੀਨੇ ਦੇ ਫਰਕ ਤੇ।
ਬੇਸ਼ੱਕ ਬਹੁਤੇ ਕਿਸਾਨ ਵੀਰਾਂ ਨੇ ਪਾਣੀ ਪਹਿਲਾਂ ਲਾ ਦਿੱਤਾ ਹੈ ਤੇ ਕੁਝ ਕਿਸਾਨ ਵੀਰ ਥੋੜ੍ਹੇ ਮੋਟੇ ਹੋਣਗੇ ਜਿਨ੍ਹਾਂ ਨੇ ਪਹਿਲਾ ਪਾਣੀ ਲਾਉਣਾ ਅਜੇ। ਜੀ ਹਾਂ, ਅਸੀਂ ਪਿਛਲੇ ਦਿਨੀ ਇੱਕ ਵੀਡੀਓ ਸਾਂਝੀ ਕੀਤੀ ਸੀ Sohna Punjab page ਤੇ, ਤਾਂ ਜਿਸ ਦੇ ਵਿੱਚ ਅਸੀਂ ਦੱਸ ਵਿਖਾਇਆ ਸੀ ਬਕਾਇਦਾ ਕਿ ਜਿਸ ਕਣਕ ਨੂੰ, ਕਣਕ ਦੀ ਫਸਲ ਨੂੰ ਪਾਣੀ ਜਿਹੜਾ ਹੈ ਵੀਹ ਪੱਚੀ ਦਿਨਾਂ ਦੇ ਵਕਫੇ ਦੇ ਅੰਦਰ ਹੀ ਲਾ ਦਿੱਤਾ ਗਿਆ ਬਿਜਾਈ ਤੋਂ, ਉਸ ਕਣਕ ਦੇ ਕਾਫੀ ਜ਼ਿਆਦਾ ਹਾਲਾਤ ਜਿਹੜੇ ਨੇ ਖਰਾਬ ਲੱਗ ਰਹੇ ਨੇ। ਤੇ ਜਿਹੜੀ ਕਣਕ ਨੂੰ ਉੱਥੇ ਥੋੜ੍ਹੀ ਜਿਹੀ ਥਾਂ ਰਹਿ ਗਈ ਸੀ, ਮਤਲਬ ਪਾਣੀ ਉਹ ਦੂਜੇ ਪਾਸੇ ਵੀ ਲੱਗਿਆ ਹੋਇਆ ਸੀ ਪਰ ਥੋੜ੍ਹੀ ਜਿਹੀ ਥਾਂ ਰਹਿ ਗਈ ਸੀ ਜਿਸ ਨੂੰ ਪਾਣੀ ਨਹੀਂ ਸੀ ਲੱਗਿਆ, ਉਹ ਕਣਕ ਇੰਨੀ ਸ਼ਾਨਦਾਰ ਸੀ, ਇੰਨੀ ਖੂਬਸੂਰਤ ਸੀ, ਜਿਵੇਂ ਆਪਾਂ ਮਾਰਚ ਮਹੀਨੇ ਦੇ ਵਿੱਚ ਗੰਨੇ ਦੀ ਬਿਜਾਈ ਕਰਦੇ ਹਾਂ ਤੇ ਕੁਛ ਹੀ ਦਿਨਾਂ ਬਾਅਦ ਕਈ ਕੂਲੇ ਫੁੱਟ ਕੇ ਆ ਜਾਂਦੇ ਨੇ। ਜੀ ਹਾਂ, ਬਿਲਕੁਲ ਉਸੇ ਤਰ੍ਹਾਂ ਹੀ ਇਹ ਕਣਕ ਜਿਹੜੀ ਹੈ ਇਸ ਦੀ ਲੰਬਾਈ ਵੀ ਕਾਫੀ ਜ਼ਿਆਦਾ ਹੈ ਤੇ ਕਮਾਲ ਇਹ ਹੈ ਕਿ ਉਸ ਥਾਂ ਦੇ ਉੱਪਰ ਜਿਹੜਾ ਯੂਰੀਆ ਉਹ ਵੀ ਇੱਕ ਵਾਰੀ ਪਾਇਆ ਤੇ ਜਿੱਥੇ ਪਾਣੀ ਲੱਗਿਆ ਹੋਇਆ ਕਣਕ ਨੂੰ ਉੱਥੇ ਦੋ ਵਾਰ ਯੂਰੀਆ ਦੀ ਵਰਤੋਂ ਹੋ ਚੁੱਕੀ ਹੈ। ਤੇ ਜਿਹੜੀ ਇਸ ਦੇ ਸ਼ਾਖਾ ਨੇਗੀਆਂ ਕਣਕ ਦੀਆਂ ਜਿੱਥੇ ਪਾਣੀ ਨਹੀਂ ਲੱਗਿਆ ਉਹ ਬਹੁਤ ਜ਼ਿਆਦਾ ਫੁੱਟੀਆਂ ਹੋਈਆਂ ਨੇ, ਲੰਬਾਈ ਵੀ।
ਤਾਂ ਜਿਵੇਂ ਬਹੁਤ ਜ਼ਿਆਦਾ।
ਕਿਸਾਨ ਵੀਰ ਪੁੱਛ ਰਹੇ ਸਨ ਕਿ ਨਦੀਨ ਨਾਸ਼ਕ ਗੁੱਲੀ ਡੰਡੇ ਦੀ ਦਵਾਈ ਜਿਹੜੀ ਆ ਉਹ ਕਦੋਂ ਪਾਈ ਗਈ ਸੀ। ਜਿਹੜੀ ਇਹ ਖੇਤ ਤੁਸੀਂ ਵੇਖ ਰਹੇ ਹੋ ਇਹਨਾਂ ਦੇ ਵਿੱਚ ਅਵਕੀਰਾ ਦਵਾਈ ਪਾਈ ਸੀ ਲਗਭਗ ਵੀਹਵੇਂ ਦਿਨ ਤੇ ਪਾਣੀ ਜਿਹੜਾ ਲਾ ਦਿੱਤਾ ਗਿਆ ਸੀ ਉਹ ਤੇਈਵੇਂ ਦਿਨ ਦੇ ਵਿੱਚ ਪਾਣੀ ਇਸ ਨੂੰ ਲਾ ਦਿੱਤਾ ਗਿਆ ਸੀ। ਦੋ ਦਿਨ ਬਾਅਦ ਪਾਣੀ ਲਾਇਆ ਸੀ। ਜਿਹੜਾ ਗੁੱਲੀ ਡੰਡਾ ਹੈ ਉਹ ਕਾਫੀ ਹੱਦ ਤੱਕ ਜਿਹੜਾ ਖਤਮ ਹੋਇਆ ਵਿਖਾਈ ਦੇ ਰਿਹਾ, ਕਿਉਂਕਿ ਕੁਛ ਤਾਂ ਇਸ ਦੇ ਨਾਲ ਉੱਗਿਆ ਹੀ ਨਹੀਂ ਕਿਉਂਕਿ ਪਾਣੀ ਲਾ ਦਿੱਤਾ ਗਿਆ। ਤਾਂ ਦੂਜੇ ਪਾਸੇ ਗੱਲ ਕਰੀਏ ਜਿਹੜਾ ਉੱਗਿਆ ਹੋਇਆ ਸੀ ਸਿਰਫ ਇੱਕ ਸ਼ਾਖ ਵਾਲਾ ਜਿਹੜਾ ਅਜੇ ਨਿਕਲਿਆ ਹੀ ਜ਼ਮੀਨ ਤੋਂ ਬਾਹਰ, ਉਹ ਪੂਰੀ ਤਰ੍ਹਾਂ ਖਤਮ ਹੋ ਗਿਆ, ਮੱਚ ਰਿਹਾ। ਤੇ ਜਿਨ੍ਹਾਂ ਦੇ ਦੋ ਦੋ ਸ਼ਾਖਾ ਸਨ ਉਹ ਜਿਹੜਾ ਕਿਤੇ ਕਿਤੇ ਉਹ ਰਹਿੰਦਾ, ਉਹ ਪੀਲਾ ਜਿਹਾ ਜ਼ਰੂਰ ਹੋਇਆ ਪਰ ਉਹ ਪੂਰੀ ਤਰ੍ਹਾਂ ਸੜਿਆ ਮੱਚਿਆ ਵਿਖਾਈ ਨਹੀਂ ਦੇ ਰਿਹਾ ਹੈਗਾ। ਜਿਹੜੇ ਕੁਦਰਤੀ ਖੇਤੀ ਨਾਲ ਜੁੜੇ ਹੋਏ ਨੇ ਗੁਰਪ੍ਰੀਤ ਸਿੰਘ ਦਬੜੀ ਖਾਨਾ, ਉਹਨਾਂ ਦੀ ਹੀ ਵੀਡੀਓ ਵੇਖ ਕੇ ਅਸੀਂ ਇਹ ਗੱਲਬਾਤ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਉਂਕਿ ਜੋ ਉਹ ਗੱਲ ਕਹਿ ਰਹੇ ਸਨ ਤਾਂ ਹੋਇਆ ਕਿ ਅਚਾਨਕ ਉਹਨਾਂ ਦੀ ਵੀਡੀਓ ਦੇਖਣ ਤੋਂ ਬਾਅਦ ਜਦੋਂ ਮੈਂ ਆਪਣਾ ਖੇਤ ਵੇਖ ਰਿਹਾ ਸੀ ਤਾਂ ਉੱਥੇ ਕਿਉਂਕਿ ਇੰਨਾ ਕੁ ਮੈਨੂੰ ਜ਼ਰੂਰ ਪਤਾ ਸੀ ਕਿ ਥੋੜ੍ਹੀ ਜਿਹੀ ਜਗ੍ਹਾ ਕਹਿ ਲਈਏ ਦੋ ਚਾਰ ਮੰਜਿਆਂ ਦੀ ਥਾਂ ਜਿਹੜੀ ਆ ਉਹ ਰਹਿ ਗਈ ਸੀ, ਉੱਥੇ ਪਾਣੀ ਨਹੀਂ ਸੀ ਪਹੁੰਚਿਆ। ਸੋ ਅਸੀਂ ਉੱਥੇ ਪਾਣੀ ਨਹੀਂ ਸੀ ਲਾਇਆ ਇਸ ਕਰਕੇ ਕਿਉਂਕਿ ਕਿਆਰੇ ਦੀ ਲੰਬਾਈ ਜ਼ਿਆਦਾ ਸੀ, ਜੇ ਦੁਬਾਰੇ ਪਾਣੀ ਲਾਉਂਦੇ ਸਾਂ ਤਾਂ ਕਣਕ ਬੇਹੱਦ ਪੀਲੀ ਹੋ ਜਾਣੀ ਸੀ। ਤੇ ਬਕਾਇਦਾ ਜਿਹੜੀ ਇਹ ਇੱਕ ਹੋਰ ਦੱਸ ਦਿਆਂ ਵਾਂ ਕਿ ਜਿਹੜੀ ਇਹ ਤੁਸੀਂ ਕਣਕ ਵੇਖ ਰਹੇ ਹੋ, ਫਸਲ ਵੇਖ ਰਹੇ ਹੋ, ਇਹਦੇ ਵਿੱਚ ਮੈਗਨੀਜ਼ ਸਲਫੇਟ ਦੀ ਅਸੀਂ ਸਪਰੇਅ ਵੀ ਕਰ ਚੁੱਕੇ ਹਾਂ ਚਾਰ ਦਸੰਬਰ ਨੂੰ।
ਸੋ ਇੰਨਾ ਜ਼ਿਆਦਾ ਫਰਕ ਪਿਆ ਹੈ। ਪਹਿਲਾ ਪਾਣੀ ਜਿੱਥੇ ਪਾਣੀ ਨਹੀਂ ਸੀ ਲੱਗਿਆ, ਉੱਥੇ ਕਣਕ ਵੀ ਸ਼ਾਨਦਾਰ ਹੈ, ਇੱਕ ਵਾਰੀ ਦੀ ਯੂਰੀਆ ਵੀ ਉੱਥੇ ਬਚ ਚੁੱਕੀ ਹੈ, ਉੱਥੇ ਜਿਹੜੀ ਮੈਗਨੀਜ਼ ਹੈ ਉਸ ਦੀ ਸਪਰੇਅ ਦੀ ਵੀ ਲੋੜ ਨਹੀਂ। ਤੇ ਦੂਜੇ ਪਾਸੇ ਜਿੱਥੇ ਅਸੀਂ ਪਾਣੀ ਲਾਇਆ ਸੀ ਤੇਈਵੇਂ ਦਿਨ, ਉੱਥੇ ਜਿਹੜੀ ਕਣਕ ਬੇਹੱਦ ਜਿਹੜੀ ਹੈ ਪੀਲੀ ਹੋਈ ਹੈ ਤੇ ਕੁਝ ਥਾਵਾਂ ਦੇ ਉੱਪਰ ਠੀਕ ਹੈ। ਇਹ ਨਹੀਂ ਹੈਗਾ ਕਿ ਬਿਲਕੁਲ ਹੀ ਇਸ ਤਰ੍ਹਾਂ ਖਰਾਬ ਹੋ ਗਈ ਹੈ, ਪਰ ਹਾਂ ਇਹ ਜ਼ਰੂਰ ਫਰਕ ਹੈ ਸਾਫ਼-ਸਾਫ਼ ਕਿ ਜਿੱਥੇ ਪਾਣੀ ਨਹੀਂ ਲੱਗਿਆ ਉਹ ਬੇਹੱਦ ਵਧੀਆ ਫਸਲ ਖੜੀ ਹੈ। ਤੇ ਅੱਜ ਜੇ ਆਪਾਂ ਗੱਲ ਕਰੀਏ, ਜਿਸ ਟਾਈਮ ਇਹ ਵੀਡੀਓ ਬਣਾਈ ਗਈ ਹੈ, ਇਹ ਵੀਡੀਓ ਜਿਹੜੀ ਹੈ ਇਹ ਗਿਆਰਾਂ ਦਸੰਬਰ ਨੂੰ ਬਣਾਈ ਗਈ ਹੈ। ਪਾਣੀ ਜਿਹੜੇ ਤੇਈ ਤੋਂ ਛੱਬੀ ਦਸੰਬਰ ਦੇ ਵਿਚਕਾਰ ਪਾਣੀ ਲੱਗਿਆ ਸੀ, ਤੇ ਇਹ ਜਿਹੜੀ ਕਣਕ ਨੂੰ ਜਿਸ ਨੂੰ ਪਾਣੀ ਨਹੀਂ ਲੱਗਿਆ, ਇਹ ਸਾਰੇ ਕਣਕ ਦੇ ਖੇਤ ਦੀ ਜਿਹੜੀ ਬਿਜਾਈ ਹੈ ਉਹ ਇੱਕ ਨਵੰਬਰ ਨੂੰ ਹੋਈ ਸੀ। ਲਗਭਗ ਤਰਤਾਲੀ ਬਿਆਲੀ ਦਿਨਾਂ ਦੀ ਫਸਲ ਹੈਗੀ ਜਿਹੜੀ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ। ਜਿਹਨੂੰ ਪਾਣੀ ਨਹੀਂ ਲੱਗਿਆ ਉਹ ਬਿਆਲੀ ਦਿਨ ਦੀ ਫਸਲ ਹੈ, ਤੇ ਜਿਸ ਨੂੰ ਪਾਣੀ ਲੱਗਿਆ ਉਹ ਵੀ ਤੁਹਾਡੇ ਸਾਹਮਣੇ ਆ। ਸੋ ਫੈਸਲਾ ਕਿਸਾਨ ਵੀਰਾਂ ਨੇ ਆਪ ਕਰਨਾ। ਮੇਰਾ ਕਹਿਣ ਤੋਂ ਭਾਵ ਇਹ ਹੈ, ਜੇ ਮੈਂ ਆਪਣੇ ਤਜਰਬੇ ਦੀ ਗੱਲ ਕਰਾਂ ਤਾਂ ਜਿੱਥੇ ਤੇਈਵੇਂ ਦਿਨ ਤੇ ਅਸੀਂ ਪਾਣੀ ਲਾਇਆ ਸੀ, ਚਾਹੀਦਾ ਇਹ ਸੀ ਕਿ ਜਦੋਂ ਕਣਕ ਦੀ ਬਿਜਾਈ ਕੀਤੀ ਸੀ ਤੁਰੰਤ ਨਾਲ ਦੀ ਨਾਲ ਇਸ ਤੇ ਪੂਰਾ ਪਾਣੀ ਲਾ ਕੇ ਜਿਹੜੀ ਵੀ ਗੁੱਲੀ ਡੰਡੇ ਦੀ ਰੋਕਥਾਮ ਵਾਸਤੇ ਸਪਰੇਅ ਕਰਨੀ ਸੀ ਉਹ ਕਰ ਦਿੱਤੀ ਜਾਂਦੀ। ਪਰ ਕਣਕ ਜਿਹੜੀ ਹੈ ਜਿਵੇਂ ਹੀ ਨਿਕਲਦੀ ਉਸ ਨੂੰ ਉਵੇਂ ਜਿਵੇਂ ਉਸ ਨੂੰ ਚੱਲਦੀ ਰਹਿਣ ਦਿੰਦੇ, ਕਿਉਂਕਿ ਜਿਹੜੀ ਇਹ ਥੋੜ੍ਹੀ ਜਿਹੀ ਧੋੜੀ ਬਚੀ ਹੈ, ਜਿੰਨੀ ਕੁ ਜਗ੍ਹਾ ਤੇ ਪਾਣੀ ਨਹੀਂ ਲੱਗਿਆ ਹੈਗਾ, ਇਹਦੇ ਤੇ ਸਪਰੇਅ ਹੋਈ ਹੋਈ ਹੈ, ਅਵਕੀਰਾ ਦਵਾਈ ਦੀ ਸਪਰੇਅ ਹੋਈ ਹੋਈ ਹੈ। ਤੇ ਆਪਾਂ ਇਹ ਵੀ ਨਹੀਂ ਹੈਗਾ ਕਿ ਅਵਕੀਰਾ ਦੀ ਹੀ ਕੋਈ ਸਿਫਾਰਿਸ਼ ਕਰ ਰਹੇ ਹਾਂ ਕਿ ਇਸ ਤੋਂ ਪਰੇ ਤੋਂ ਪਰੇ ਦਵਾਈਆਂ ਹੈਗੀਆਂ ਨੇ, ਜਿਵੇਂ ਮੋਮੀ ਜੀ ਹੈ ਜਾਂ ਬਥੇਰੀਆਂ ਦਵਾਈਆਂ ਨੇ। ਸਟੋਂਪ ਜਿਹੜੀ ਆ ਉਹ ਵਧੀਆ ਕੰਪਨੀਆਂ ਜਿਹੜੀਆਂ ਨੇ ਉਹ ਤਿਆਰ ਕਰ ਰਹੇ ਨੇ, ਵੱਖ-ਵੱਖ ਤਰੀਕੇ ਨਾਲ ਉਹ ਜਿਹੜੀ ਦਵਾਈ ਆ ਰਹੀ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜੇਕਰ ਕਣਕ ਦੀ ਬਿਜਾਈ ਦੇ ਨਾਲ ਦੀ ਨਾਲ ਸਪਰੇਅ ਕਰ ਦਿੱਤੀ ਜਾਂਦੀ, ਜਿਵੇਂ ਕੰਪਨੀਆਂ ਕਹਿੰਦੀਆਂ ਨੇ ਕਿ ਬਹੱਤਰ ਘੰਟੇ ਦੇ ਵਿੱਚ, ਮੈਂ ਤਾਂ ਕਹਿੰਦਾ ਮੈਂ ਕਿ ਉਹਨੂੰ ਚੌਵੀ ਘੰਟੇ ਬਾਅਦ ਹੀ ਜਿੱਥੇ ਸੰਭਵ ਹੋ ਸਕਦਾ ਉਹਦੀ ਸਪਰੇਅ ਕਰ ਦਿੱਤੀ ਹੈ ਭਰਵੇਂ ਪਾਣੀ ਨਾਲ, ਦੋ ਸੌ ਲੀਟਰ ਪਾਣੀ ਨਾਲ। ਤਾਂ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਪਾਣੀ ਜਿਹੜਾ ਤੀਹਵੇਂ ਦਿਨ ਤੇ, ਇੱਕ ਮਹੀਨੇ ਤੇ ਪਾਣੀ ਲਾਉਣਾ ਚਾਹੀਦਾ ਸੀ, ਇੱਕ ਮਹੀਨੇ ਦੇ ਫਰਕ ਤੇ, ਜਾਂ ਘੱਟ ਤੋਂ ਘੱਟ ਪੈਂਤੀ ਦਿਨ ਜੇ ਆਪਾਂ ਵੱਧ ਤੋਂ ਵੱਧ ਲਾਈਏ, ਤੀਹ ਪੈਂਤੀ ਦਿਨ ਤੇ ਪਾਣੀ ਇਹ ਲੱਗਣਾ ਚਾਹੀਦਾ ਸੀ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।